ਕਹਾਣੀ ਪਵਿੱਤਰ ਮੁਹੱਬਤ ਭਾਗ ਪੰਜਵਾਂ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਭਾਈ ਰੂਪਾ ਜੀ ਨੇ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ, ਸਮੇਂ ਤੋਂ ਵੱਡਾ ਕੋਈ ਬਲਵਾਨ ਨਹੀਂ। ਸਮੇਂ ਦੀਆਂ ਖਾਧੀਆਂ ਮਾਰਾਂ ਕੋਈ ਵੀ ਕੌਮ ਜਾਂ ਆਦਮੀ ਭੁਲਾ ਨਹੀਂ ਸਕਦਾ। ਬੇਸ਼ੱਕ ਸਮਾਂ ਆਪਣੇ ਆਪ ਨੂੰ ਦੁਹਰਾਉਂਦਾ ਰਹਿੰਦਾ, ਪਰ ਸਮੇਂ ਦੇ ਨਾਲ ਵਾਪਰੀਆਂ ਕੁਝ ਘਟਨਾਵਾਂ ਰੱਬ ਕਰੇ ਦੁਬਾਰਾ ਨਾ ਵਾਪਰਨ। ਪਰਿਵਾਰਾਂ 'ਤੇ ਹਮੇਸ਼ਾ ਸਮੇਂ ਦੀ ਮਿਹਰ ਬਣੀ ਰਹੇ। ਅੱਸੀ ਤੋਂ ਨੱਬੇ ਦੇ ਦਹਾਕੇ ਵਿਚਕਾਰ ਵਿਗੜੇ ਹਾਲਾਤ ਅਤੇ ਧਾਰਮਿਕ ਸੰਸਥਾ ਦੇ ਮੁਖੀ ਦੀ ਹੱਤਿਆ ਨਾਲ ਹੋਰ ਵੀ ਮਾੜਾ ਸਮਾਂ ਆ ਗਿਆ। ਪੰਜਾਬ ਦੇ ਨੌਜਵਾਨ, ਖਾਸ ਕਰ ਬਾਰਡਰ ਏਰੀਏ ਵਿੱਚ ਨੌਜਵਾਨ ਸਮੇਂ ਦੀ ਕਰੋਪੀ ਦਾ ਰੱਜ ਕੇ ਸ਼ਿਕਾਰ ਹੋਏ। ਕਾਰਨ ਇੱਕ ਨਹੀਂ, ਹਜ਼ਾਰਾਂ ਸੀ, ਪਰ ਸਮੇਂ ਨੇ ਮਾਫ਼ ਨਹੀਂ ਕੀਤਾ। ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਬਹੁਤ ਅਣਹੋਈਆਂ ਘਟਨਾਵਾਂ ਵਾਪਰੀਆਂ, ਜਿਹੜੀਆਂ ਹਰ ਇਨਸਾਨ ਲਈ ਅਸਹਿ ਸਨ। ਅਵੱਗਿਆ ਕਿਸੇ ਨੇ ਕੀਤੀ ਤੇ ਭੁਗਤਣਾ ਕਿਸੇ ਨੂੰ ਪਿਆ। ਸਾਰਾ ਪੰਜਾਬ ਅੱਗ ਦੀਆਂ ਲਿਪਟਾਂ ਵਿੱਚ ਜਲਦਾ ਵਿਖਾਈ ਦੇ ਰਿਹਾ ਸੀ। ਔਰਤਾਂ ਤਾਂ ਕੀ, ਮਰਦਾਂ ਵੀ ਧੂੰਏਂ ਦਾ ਗੁਬਾਰ ਅਸਮਾਨੀਂ ਚੜ੍ਹ ਗਿਆ ਲੱਗਦਾ ਸੀ। ਇੱਕੋ ਦਮ ਅੱਗ ਦੀਆਂ ਲਪਟਾਂ ਪਾਥੀਆਂ ਦੇ ਵਿੱਚੋਂ ਨਿਕਲੀਆਂ। ਨਸੀਬ ਨੇ ਵੇਖਿਆ, ਸਾਹਮਣੇ ਚਰਨਾ ਖੜ੍ਹਾ ਸੀ। ਬੇਸ਼ੱਕ ਉਸ ਦਾ ਮੂੰਹ ਢਕਿਆ ਹੋਇਆ ਸੀ, ਪਰ ਅੱਖਾਂ ਤੋਂ ਨਸੀਬ ਨੂੰ ਪਛਾਣਨ ਲੱਗਿਆਂ ਦੇਰ ਨਹੀਂ ਲੱਗੀ ਤੇ ਬੋਲੀ, "ਵੇ ਚਰਨਿਆ, ਤੂੰ?" ਚਰਨਾ ਚੁੱਪ ਰਿਹਾ। ਚਰਨੇ ਦੇ ਸਿਰ 'ਤੇ ਬੰਨ੍ਹੀ ਕੇਸਰੀ ਗੋਲ ਪੱਗ, ਕੁੰਡੀਆਂ ਮੁੱਛਾਂ ਤੇ ਭਰਵੀਂ ਦਾੜ੍ਹੀ ਤੋਂ ਸ਼ਾਇਦ ਹੀ ਕੋਈ ਚਰਨੇ ਨੂੰ ਪਹਿਚਾਣਦਾ, ਪਰ ਨਸੀਬ ਨੇ ਉਸ ਨੂੰ ਪਹਿਚਾਣ ਲਿਆ ਸੀ। ਚਰਨੇ ਨੇ ਇੱਕ ਲੰਬਾ ਹਉਕਾ ਭਰਦਿਆਂ ਨਸੀਬ ਦੀ ਤਰਸਯੋਗ ਹਾਲਤ ਵੇਖ ਕੇ ਕਿਹਾ, "ਨਸੀਬ, ਹੁਣ ਤੂੰ ਫਿਕਰ ਛੱਡ ਦੇ ਸੰਤੋਖ ਦੀ, ਉਹ ਘਰੇ ਆਊਗਾ। ਪਾਪੀ ਦਾ ਸਿਰ ਮੈਂ ਮਿੱਧੂੰਗਾ, ਤੂੰ ਭੋਰਾ ਫਿਕਰ ਨਾ ਕਰ।" ਇੰਨੇ ਨੂੰ ਬਾਹਰ ਖੜ੍ਹੀ ਧਨਕੁਰ ਨੇ ਆਵਾਜ਼ ਮਾਰੀ ਤਾਂ ਨਸੀਬ ਦਾ ਧਿਆਨ ਚਰਨੇ ਕੋਲੋਂ ਹਟ ਕੇ ਧਨਕੁਰ ਚਾਚੀ ਵੱਲ ਹੋ ਗਿਆ। ਪਾਸਾ ਪਰਤਦਿਆਂ ਹੀ ਚਰਨਾ ਅਲੋਪ ਹੋ ਗਿਆ। ਨਸੀਬ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਾ ਆਵੇ, ਉਹ ਵਾਰ-ਵਾਰ ਅੱਖਾਂ ਝਪਕੇ ਚਰਨੇ ਨੂੰ ਵੇਖ ਰਹੀ ਸੀ, ਪਰ ਧੂਣੇ ਤੋਂ ਹੇਠਾਂ ਆਈ ਤਾਂ ਵੇਖਿਆ ਚਰਨਾ ਪਿਛਲੇ ਪਾਸਿਓਂ ਪਹੀ ਪੈ ਗਿਆ ਸੀ। ਚਰਨੇ ਦੀ ਵੱਡੀ ਭਰਜਾਈ ਛਿੰਦੋ ਨੂੰ ਜੀਤ ਨੇ ਆਪਣੇ ਪਾਲੀ ਦੇ ਹੱਥ ਸੁਨੇਹਾ ਘੱਲਿਆ ਕਿ ਸੂਰਜ ਢਲਣ ਤੋਂ ਬਾਅਦ ਉਹ ਮੈਨੂੰ ਆਪਣੇ ਬਾੜੇ ਵਿੱਚ ਮਿਲੇ। ਛਿੰਦੋ ਨੇ ਮੂੰਹ ਹੱਥ ਧੋਤਾ, ਵਾਲ ਵਾਹੇ ਤੇ ਆਪਣੇ ਆਪ ਨੂੰ ਥੋੜ੍ਹਾ ਸ਼ਿੰਗਾਰ ਕੇ ਸੂਰਜ ਛਿਪਣ ਦੀ ਉਡੀਕ ਵਿੱਚ ਗਰਮ-ਗਰਮ ਦੁੱਧ ਦਾ ਗਿਲਾਸ ਪੀਤਾ। ਛਿੰਦੋ ਦੇ ਘਰ ਵਾਲਾ, ਚਰਨੇ ਦਾ ਭਾਈ ਸਾਧੂ ਸਿੰਘ ਇਹ ਸਾਰੀਆਂ ਹਰਕਤਾਂ ਵੇਖ ਰਿਹਾ ਸੀ, ਪਰ ਵਾਪਰਨ ਵਾਲੀ ਘਟਨਾ ਤੋਂ ਅਣਜਾਣ ਸੀ। ਜੀਤ ਨੇ ਆਪਣੇ ਪਾਲੀ ਅਤੇ ਦੋ ਤਿੰਨ ਪਿੰਡ ਦੇ ਹੋਰ ਮੁਸਟੰਡਿਆਂ ਨਾਲ ਮਿਲ ਕੇ ਬਾਹਰਲੇ ਘਰੇ ਕੁੱਕੜ ਰਿੰਨ੍ਹਿਆ। ਨਾਲ ਹੀ ਦੇਸੀ ਸ਼ਰਾਬ ਦੀ ਭੱਠੀ ਚੱਲ ਰਹੀ ਸੀ। ਜੀਤ ਚਾਹੁੰਦਾ ਸੀ ਕਿ ਸੂਰਜ ਛਿਪਣ ਤੋਂ ਪਹਿਲਾਂ ਇਹ ਸਾਰਾ ਕੰਮ ਖ਼ਤਮ ਹੋ ਜਾਵੇ। ਸ਼ਾਮ ਢਲਦਿਆਂ ਤੱਕ ਜੀਤ ਤੇ ਉਸ ਦਾ ਪਾਲੀ ਹੀ ਬਾੜੇ ਵਿੱਚ ਰਹਿ ਗਏ ਸੀ। ਜੀਤ ਨੇ ਪਾਲੀ ਨੂੰ ਕਿਹਾ ਕਿ ਤੂੰ ਘਰ ਜਾ ਤੇ ਤਿੰਨ ਬੰਦਿਆਂ ਦੀਆਂ ਰੋਟੀਆਂ ਬੰਨ੍ਹ ਲਿਆ। ਥੋੜ੍ਹੀ ਦੇਰ ਬਾਅਦ ਇੱਕ ਪਰਛਾਵਾਂ ਬਾੜੇ ਕੋਲ ਆਉਂਦਾ ਜੀਤ ਨੂੰ ਵਿਖਾਈ ਦਿੱਤਾ। ਜੀਤ ਨੇ ਸਿਆਣ ਲਿਆ ਕਿ ਇਹ ਛਿੰਦੋ ਹੀ ਆ। ਜੀਤ ਨਸ਼ੇ ਦੀ ਲੋਰ ਵਿੱਚ ਸੀ। ਛਿੰਦੋ ਨੂੰ ਨੇੜੇ ਆਉਂਦਿਆਂ ਹੀ ਜੀਤ ਨੇ ਕਲਾਵੇ ਵਿੱਚ ਲੈ ਲਿਆ ਤੇ ਕਿਹਾ, "ਆ ਜਾ ਛਿੰਦੋ, ਤੇਰੇ ਇੰਤਜ਼ਾਰ ਵਿੱਚ ਤਾਂ ਜੱਟ ਅੱਧਾ ਰਹਿ ਗਿਆ।"
ਤੈਨੂੰ ਨੀ ਪਤਾ ਕਿੰਨਾ ਇੰਤਜ਼ਾਰ ਕਰਦਾ ਸੀ ਮੈਂ ਤੇਰਾ। ਛਿੰਦੋ: ਲੈ ਜੇ ਮੈਂ ਨਾ ਆਉਂਦੀ ਤਾਂ ਤੂੰ ਕਿਸੇ ਹੋਰ ਨੂੰ ਸੱਦ ਲੈਣਾ ਸੀ, ਸਭ ਪਤਾ ਮੈਨੂੰ ਤੇਰਾ। ਜੀਤ: ਹੋਰ ਸੱਦਣ ਨੂੰ ਕਿਹੜਾ ਮੈਂ ਪੱਕਾ ਖਿਡਾਰੀ ਆਂ ਵੀ ਜਿਹੜਾ ਰੰਨ ਨੂੰ ਹੱਥ ਲਾ ਤਾ ਉਹੀ ਮੇਰੀ ਬੁੱਕਲ ਵਿੱਚ। ਛਿੰਦੋ: ਮੈਨੂੰ ਪਤਾ ਨਸੀਬ ਦੇ ਕਿਵੇਂ ਖਹਿੜੇ ਪੈ ਗਿਆ ਸੀ, ਅਗਲੀ ਨੇ ਘਾਹ ਨਹੀਂ ਪਾਇਆ, ਫਿਰ ਮੁੜ ਘੁੜਬੋਤੀ ਬੋਹੜ ਥੱਲੇ। ਜੀਤ: ਚਿੱਤ ਨਾ ਖ਼ਰਾਬ ਕਰ ਮੇਰਾ ਤੂੰ ਪਟੋਲਿਆ, ਅੱਜ ਤਾਂ ਨਿੱਖਰੀ ਪਈ ਆਂ, ਜੀਅ ਕਰਦਾ ਤੈਨੂੰ ਪੱਕੇ ਤੌਰ 'ਤੇ ਆਪਣੀ ਜ਼ਿਮੀਂਦਾਰਨੀ ਬਣਾ ਲਵਾਂ। ਛਿੰਦੋ ਨੇ ਜੀਤ ਨੂੰ ਜੱਫੀ ਪਾਈ ਤੇ ਬੋਲੀ, ਬੱਸ ਚਰਨੇ ਆਲੀ ਜ਼ਮੀਨ ਮੇਰੇ ਨਾਉਂ ਲਵਾ ਦੇ, ਹੋਰ ਕੁਝ ਨਹੀਂ ਮੰਗਦੀ ਮੈਂ ਤੇਰੇ ਤੋਂ। ਜੀਤ: ਮੈਂ ਸ਼ਾਮੂ ਬਾਣੀਏ ਨਾਲ ਗੱਲ ਕਰ ਲਈ ਆ, ਉਹਦੀ ਹੱਟੀ 'ਤੇ ਆਜੀਂ ਕੱਲ੍ਹ ਨੂੰ ਦਸ ਕੁ ਵਜੇ, ਆਪਾਂ ਬਹਿ ਕੇ ਲਿਖਤ ਕਰ ਲਾਂਗੇ, ਬੱਸ ਪਤਾ ਨਾ ਲੱਗੇ ਕਿਸੇ ਨੂੰ। ਜੀਤ ਨੇ ਛਿੰਦੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਪਾਲੀ ਨੇ ਬਾੜੇ ਵਿੱਚ ਵੜਦਿਆਂ ਪੈਰ ਦੜ੍ਹੱਕਾ ਕੀਤਾ। ਜੀਤ ਤੇ ਮਿੰਦੋ ਅਲੱਗ-ਅਲੱਗ ਹੋ ਗਏ। ਪੈਸਿਆਂ ਦੇ ਲੈਣ-ਦੇਣ ਤੇ ਜ਼ਮੀਨ ਪੈਲੀ ਹਥਿਆਉਣ ਦੇ ਚੱਕਰ ਵਿੱਚ ਸੁਖਦੇਵ ਨੂੰ ਪਿੰਡ ਦੇ ਨੰਬਰਦਾਰ ਨੇ ਜੀਤ ਬਾਰੇ ਸਾਰਾ ਕੁਝ ਦੱਸ ਦਿੱਤਾ। ਨੰਬਰਦਾਰ ਨੇ ਕਿਹਾ ਕਿ ਜੀਤ ਸਾਰੀ ਜ਼ਮੀਨ ਤਾਂ ਆਪਣੇ ਨਾਂ ਕਰਾ ਰਿਹਾ ਹੈ ਤੇ ਪੈਸੇ ਵੀ ਆਪਦੇ ਕੋਲ ਰੱਖੀ ਜਾਂਦਾ, ਦੱਸ ਉਹ ਕੀ ਦਿੰਦਾ? ਇਹ ਸੁਣ ਕੇ ਸੁਖਦੇਵ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਉਹਨੇ ਗੁੱਸੇ ਵਿੱਚ ਕਿਹਾ ਕਿ ਚਾਚੇ ਨੂੰ ਇਉਂ ਨਹੀਂ ਕਰਨਾ ਚਾਹੀਦਾ। ਨੰਬਰਦਾਰ ਨੇ ਹੋਰ ਲੂਤੀ ਲਾਈ ਤੇ ਕਿਹਾ ਕਿ ਸਾਨੂੰ ਪਤਾ ਲੱਗਿਆ ਕਿ ਉਹ ਚੋਰੀਓਂ ਕੱਲ੍ਹ ਨੂੰ ਚਰਨੇ ਦੀ ਪੈਲੀ ਉਹਦੀ ਭਰਜਾਈ ਦੇ ਨਾਂ ਲਵਾ ਰਿਹਾ। ਸੁਖਦੇਵ ਨੂੰ ਆਪਣਾ ਚਾਚਾ ਵਿਉ ਵਰਗਾ ਲੱਗ ਰਿਹਾ ਸੀ ਤੇ ਬੋਲਿਆ, ਆਪਦੇ ਥਾਣੇਦਾਰ ਤੋਂ ਗਾਲ੍ਹਾਂ ਮੈਂ ਖਾਵਾਂ ਤੇ ਪੈਸਿਆਂ ਦੀ ਲੁੱਟ ਇਹ ਕਰੇ। ਇਹਦਾ ਮਤਲਬ ਯਾਰ ਜੋਰੂ ਤੇ ਜ਼ਮੀਨ ਦਾ ਮਾਲਕ ਚਾਚਾ ਬਣੇ ਤੇ ਮੇਰੇ ਹੱਥ ਖਾਲੀ। ਨਹੀਂ, ਮੈਂ ਹੁਣ ਚਾਚੇ ਨੂੰ ਹੋਰ ਇਹ ਸਭ ਕੁਝ ਨਹੀਂ ਕਰਨ ਦੇਣਾ। ਛਿੰਦੋ ਨਹਾ-ਧੋ ਕੇ ਦਿੱਤੇ ਟੈਮ ਅਨੁਸਾਰ ਸ਼ਾਮੂ ਬਾਣੀਏ ਦੀ ਹੱਟੀ 'ਤੇ ਜਾ ਵੜੀ। ਨੰਬਰਦਾਰ, ਪਟਵਾਰੀ ਤੇ ਪੰਚ ਪਹਿਲਾਂ ਹੀ ਉੱਥੇ ਬੈਠੇ ਸੀ। ਛਿੰਦੋ ਉਹਨਾਂ ਨੂੰ ਕਹਿ ਰਹੀ ਸੀ ਕਿ ਵੇਖੋ ਗੱਲ ਐਂ ਆ, ਚਰਨੇ ਦਾ ਕਿਤੇ ਥਹੁ ਪਤਾ ਨਹੀਂ, ਉਹਦੀ ਜ਼ਮੀਨ ਦਾ ਮਾਲਕਨਾਮਾ ਕਿਸੇ ਨੂੰ ਤਾਂ ਦੇਣਾ ਹੀ ਪੈਣਾ। ਮੈਂ ਤਾਂ ਤਾਹੀਂ ਤਰਲਾ ਪਾਇਆ ਵੀ ਆਪਦੇ ਨਾਉਂ ਲਿਖਤ ਕਰਾ ਲਾਂ, ਕੱਲ੍ਹ ਨੂੰ ਕੀ ਪਤਾ ਕੀਹਨੇ ਜ਼ੋਰ ਅਜ਼ਮਾਈ ਕਰ ਦੇਣੀ ਆ ਉਹਦੀ ਪੈਲੀ 'ਤੇ। ਸ਼ਾਹੂਕਾਰ ਨੇ ਪਟਵਾਰੀ ਦੇ ਕਹੇ ਅਨੁਸਾਰ ਅਜੇ ਲਿਖਣਾ ਸ਼ੁਰੂ ਹੀ ਕੀਤਾ ਸੀ ਕਿ ਗੋਲੀਆਂ ਚੱਲਣ ਦੀ ਆਵਾਜ਼ ਆਈ। ਚੀਕ-ਚਿਹਾੜਾ ਮੱਚ ਗਿਆ। ਸਾਰੇ ਆਪਣੀ-ਆਪਣੀ ਜਾਨ ਬਚਾਉਂਦੇ ਇੱਧਰ-ਉੱਧਰ ਨੂੰ ਭੱਜਣ ਲੱਗੇ, ਪਰ ਬਾਣੀਏ ਦਾ ਸਰੀਰ ਸ਼ਾਂਤ ਹੋ ਚੁੱਕਿਆ ਸੀ। ਬਾਣੀਏ ਦੀ ਗੱਦੀ ਲਹੂ-ਲੁਹਾਨ ਹੋਈ ਪਈ ਸੀ। ਆਂਢ-ਗੁਆਂਢ ਦੀਆਂ ਨਿੱਕੀਆਂ-ਮੋਟੀਆਂ ਦੁਕਾਨਾਂ 'ਤੇ ਰੌਲਾ ਪੈ ਗਿਆ ਤੇ ਦੁਕਾਨਦਾਰ ਦੁਕਾਨਾਂ ਖੁੱਲ੍ਹੀਆਂ ਛੱਡ ਕੇ ਹੀ ਆਪਣੇ ਘਰਾਂ ਨੂੰ ਭੱਜਣ ਲੱਗੇ। ਚਰਨੇ ਦਾ ਮੇਨ ਮਕਸਦ ਜੀਤ ਨੂੰ ਉਹਦੇ ਕੀਤੇ ਦੀ ਸਜ਼ਾ ਦੇਣੀ ਸੀ। ਹੋਰ ਉਹ ਕਿਸੇ ਨੂੰ ਕੁਝ ਨਹੀਂ ਸੀ ਕਰਨਾ ਚਾਹੁੰਦਾ। ਬੱਸ ਸੰਤੋਖ ਨੂੰ ਛੁਡਵਾਉਣਾ ਉਹਦਾ ਪਹਿਲਾ ਕੰਮ ਸੀ। ਆਪਣੇ ਦੋਸਤਾਂ ਨੂੰ ਉਹਨੇ ਕਿਹਾ ਕਿ ਸੰਤੋਖ ਨੂੰ ਮੈਂ ਬੰਦੂਕ ਦੀ ਨੋਕ 'ਤੇ ਨਹੀਂ ਛੁਡਵਾਉਣਾ। ਸੰਤੋਖ ਨੂੰ ਛੁਡਵਾਉਣ ਲਈ ਜੇ ਮੇਰੀ ਜ਼ਮੀਨ ਵੀ ਵੇਚਣੀ ਪਈ ਮੈਂ ਵੇਚੂੰਗਾ, ਪਰ ਉਸ ਨਸੀਬ ਦੀਆਂ ਅੱਖਾਂ ਵਿੱਚ ਮੈਂ ਹੰਝੂ ਨਹੀਂ ਆਉਣ ਦੇਣੇ। ਛਿੰਦਰ ਵਿਆਹ ਕਰਵਾ ਕੇ ਪਛਤਾ ਰਹੀ ਸੀ। ਸਾਰਾ ਘਰ ਦਾ ਕੰਮ ਕਰਦਿਆਂ ਵੀ ਮਿੰਦੋ ਉਹਨੂੰ ਪਿੱਛੇ ਨਹੀਂ ਸੀ ਰੱਖਦੀ, ਕਿਸੇ ਨਾ ਕਿਸੇ ਗੱਲੋਂ ਉਹਦੇ ਝਿੜਕਾਂ ਪਵਾ ਦਿੰਦੀ। ਛਿੰਦਰ ਨੇ ਅੱਜ ਸੋਚ ਲਿਆ ਕਿ ਰਾਤ ਨੂੰ ਗੁਰਮੀਤ ਨਾਲ ਗੱਲ ਕਰਨੀ ਹੀ ਆ ਕਿ ਜੇ ਭਰਜਾਈ ਨਾਲ ਹੀ ਇਸ਼ਕ ਸੀ ਤਾਂ ਲਾਵਾਂ ਕਿਉਂ ਲਈਆਂ ਮੇਰੇ ਨਾਲ?
ਰਾਤ ਨੂੰ ਗੁਰਮੀਤ ਦੀ ਦਾਰੂ ਪੀਤੀ ਹੋਈ ਸੀ। ਸ਼ਿੰਦਰ ਵੀ ਪੂਰੇ ਰੋਅਬ ਵਿੱਚ ਸੀ ਤੇ ਆਉਂਦਿਆਂ ਹੀ ਬੋਲੀ, "ਨਾ ਜੇ ਤੇਰੀਆਂ ਸਾਰੀਆਂ ਜ਼ਰੂਰਤਾਂ ਆਪਦੀ ਭਾਬੀ ਤੋਂ ਪੂਰੀਆਂ ਹੁੰਦੀਆਂ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕਰਾਇਆ?" ਗੁਰਮੀਤ: ਕਿਉਂ ਹੁਣ ਗੱਲਾਂ ਉਧੇੜਦੀ ਆਂ ਕਿ ਛਿੱਤਰ ਭਾਲਦੀ ਆਂ ਤੂੰ? ਸ਼ਿੰਦਰ: ਛਿੱਤਰ ਤਾਂ ਮੈਂ ਜਿੱਦਣ ਦੀ ਤੇਰੇ ਘਰ ਆਈ ਆਂ ਰੋਜ਼ ਹੀ ਖਾਂਦੀ ਆਂ, ਪਰ ਐਂ ਦੱਸ ਤੂੰ ਇਉਂ ਕਿਉਂ ਕਰਦਾਂ ਮੇਰੇ ਨਾਲ, ਮੇਰੇ ਵਿੱਚ ਕੀ ਕਮੀ ਆ? ਜੇ ਮੈਂ ਤੇਰੇ ਵਾਂਗੂੰ ਕਿਸੇ ਹੋਰ ਨਾਲ ਇਸ਼ਕ ਲੜਾਵਾਂ ਫੇਰ? ਗੁਰਮੀਤ: ਕੀ ਪਤਾ ਮੇਰੇ ਤੋਂ ਬਿਨਾਂ ਤੇਰੇ ਕਿੰਨੇ ਕੁ ਆਸ਼ਿਕ ਹੋਣਗੇ, ਜਿਵੇਂ ਮੇਰੇ ਨਾਲ ਗੱਲਾਂ ਕਰਦੀ ਸੀ, ਕੀ ਪਤਾ ਕਿਸੇ ਹੋਰ ਯਾਰ ਨਾਲ ਵੀ ਕਰਦੀ ਹੋਵੇਂ। ਸ਼ਿੰਦਰ: ਇਹ ਤੂੰ ਕੀ ਕਹੀ ਜਾਨਾਂ, ਹੋਸ਼ ਵਿੱਚ ਤਾਂ ਹੈਂ? ਤੇਰੇ ਬਿਨਾਂ ਤਾਂ ਮੈਂ ਕਿਸੇ ਹੋਰ ਬਾਰੇ ਸੋਚਿਆ ਵੀ ਨਹੀਂ। ਗੁਰਮੀਤ: ਸਭ ਸੱਚ ਈ ਹੁੰਦਾ, ਪਰ ਤੂੰ ਹੁਣ ਬਾਹਲਾ ਨਾ ਭੌਂਕ, ਚੁੱਪ ਕਰਕੇ ਪੈ ਜਾ। ਸ਼ਿੰਦਰ: ਹਰ ਔਰਤ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਦਾ ਸਾਥ ਚਾਹੁੰਦੀ ਆ, ਪਰ ਇੱਥੇ ਤਾਂ। ਗੁਰਮੀਤ ਸੌਂ ਚੁੱਕਿਆ ਸੀ ਤੇ ਸ਼ਿੰਦਰ ਨੇ ਮਨ ਬਣਾਇਆ ਕਿ ਹੁਣ ਇੱਥੇ ਰਹਿਣ ਦਾ ਕੋਈ ਫ਼ਾਇਦਾ ਨਹੀਂ, ਪੇਕੇ ਹੀ ਚਲੀ ਜਾਵਾਂਗੀ ਕੱਲ੍ਹ ਨੂੰ। ਉੱਧਰ ਨਸੀਬ ਬਹੁਤ ਖੁਸ਼ ਸੀ ਕਿ ਅੱਜ ਉਹਨੂੰ ਚਰਨੇ ਨਾਲ ਮਿਲ ਲੋਹੜਿਆਂ ਦਾ ਹੌਸਲਾ ਮਿਲ ਚੁੱਕਿਆ ਸੀ। ਆਪਣੇ ਦੋਹੇਂ ਜੇਠਾਂ ਨੈਬੇ ਤੇ ਬਲਬੀਰੇ ਨੂੰ ਉਹਨੇ ਕਿਹਾ ਕਿ ਬਾਈ ਦੋ ਦਿਨਾਂ ਨੂੰ ਥੋਡਾ ਭਾਈ ਘਰੇ ਹੋਊਗਾ। ਰਾਣੋ: ਭਾਬੀ ਤੈਨੂੰ ਕਿਵੇਂ ਪਤਾ? ਨਸੀਬ: ਬੱਸ ਮੇਰਾ ਦਿਲ ਕਹਿੰਦਾ ਵੀ ਤੇਰਾ ਵੀਰ ਹੁਣ ਆਊਗਾ। ਮੈਂ ਤਾਂ ਤੇਰੇ ਵੀਰ ਦੇ ਪਸੰਦ ਦੀ ਖੀਰ ਬਣਾਊਂ ਓਦਣ। ਨਾਲੇ ਰਾਣੋ ਜਦੋਂ ਤੇਰਾ ਵੀਰ ਆਇਆ ਤਾਂ ਤੈਨੂੰ ਤੇਰੇ ਹੱਥ ਲਾਵਾਂ ਸੂਟ ਦਵਾਊਂਗੀ। ਤਿੰਨੇ ਭੈਣ-ਭਰਾਵਾਂ ਨੂੰ ਨਸੀਬ ਦੇ ਹੌਸਲੇ ਨਾਲ ਹੌਸਲਾ ਮਿਲਿਆ ਕਿ ਸੰਤੋਖ ਮੁੜ ਆਵੇਗਾ। ਰਾਣੋ ਦੇ ਘਰ ਵਾਲਾ ਸੋਚ ਰਿਹਾ ਸੀ ਕਿ ਬਾਈ ਕਿਵੇਂ ਆ ਸਕਦਾ ਜੇਲ੍ਹ ਤੋਂ ਬਾਹਰ, ਉਹ ਤਾਂ ਰਾਣੋ ਦੇ ਘਰ ਵਾਲਾ ਬਲਜੀਤ ਇਹ ਸੋਚ ਰਿਹਾ ਸੀ ਕਿ ਬਾਈ ਸੰਤੋਖ ਨੂੰ ਛੁਡਵਾਉਣ ਲਈ ਅਸੀਂ ਕਿੰਨੇ ਹੀ ਥਾਵਾਂ ਗਏ ਆਂ, ਪਰ ਸਾਡੇ ਰਿਸ਼ਤੇਦਾਰ ਨੇ ਕਿਹਾ ਵੀ ਵੱਡੇ ਸਾਹਬ ਨੇ ਤਾਂ ਸੰਤੋਖ ਨੂੰ ਛੱਡਣ ਦੀ ਬਹੁਤ ਰਿਸ਼ਵਤ ਮੰਗੀ ਆ, ਐਨੇ ਪੈਸੇ ਕਿੱਥੋਂ ਆਉਣਗੇ? ਸਭ ਨੇ ਹੱਥ ਖੜ੍ਹੇ ਕਰਤੇ ਸੀ, ਪਰ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ ਬਾਈ ਸੰਤੋਖ ਨੂੰ ਬਿਨਾਂ ਕਸੂਰ ਤੋਂ ਜੇਲ੍ਹ ਕਿਉਂ ਰੱਖਿਆ ਹੋਇਆ, ਇਹਦੇ ਤਾਂ ਵਿਚਾਰੇ ਦਾ ਕੋਈ ਕਸੂਰ ਵੀ ਨਹੀਂ। ਰੱਬ ਭਲੀ ਕਰੇ, ਨਸੀਬ ਦੀਆਂ ਆਸਾਂ ਨੂੰ ਬੂਰ ਪਵੇ, ਪਰ ਵੇਖ ਵਿਚਾਰੀ ਨੂੰ ਪਤਾ ਨਹੀਂ ਕੀਹਦੀ ਹੱਲਾਸ਼ੇਰੀ ਮਿਲੀ ਆ, ਜਿਹਦੇ ਕਰਕੇ ਐਨਾ ਖੁਸ਼ ਹੋਈ ਫਿਰਦੀ ਆ। ਬਲਜੀਤ ਇਹ ਸੋਚ ਹੀ ਰਿਹਾ ਸੀ ਕਿ ਨੈਬੇ ਨੇ ਆਵਾਜ਼ ਮਾਰੀ, ਬਾਈ ਆਜਾ ਰੋਟੀ ਖਾ ਲਾ। ਚਰਨੇ ਨੇ ਸੰਤੋਖ ਨੂੰ ਛੁਡਵਾਉਣ ਲਈ ਪੁਲਿਸ ਦਾ ਖਾਸ ਬੰਦਾ ਆਪਣੇ ਹੱਥ ਕੀਤਾ ਤੇ ਦੱਸਿਆ ਕਿ ਜੋ ਕੁਝ ਵੀ ਸੰਤੋਖ ਨੂੰ ਛੁਡਵਾਉਣ ਦਾ ਲੈਣਾ ਮੈਂ ਆਪੇ ਦੇਊਂ, ਬੱਸ ਉਸ ਬੰਦੇ ਨੂੰ ਹਰ ਹਾਲਤ ਵਿੱਚੋਂ ਜੇਲ੍ਹ 'ਚੋਂ ਛੁਡਵਾਉਣਾ। ਸੰਤੋਖ ਸਿੰਘ ਨੂੰ ਜਿਸ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਸੀ, ਚਰਨੇ ਨੂੰ ਉਸ ਦਾ ਪਤਾ ਕਿਸੇ ਖਾਸ ਬੰਦੇ ਨੇ ਦਿੱਤਾ। ਜੇਲ੍ਹ ਵਿੱਚ ਸੰਤੋਖ ਨੂੰ ਮਿਲਣ ਲਈ ਚਰਨੇ ਨੇ ਪੈਸੇ ਦਿੱਤੇ। ਸੰਤੋਖ ਨੂੰ ਵੇਖ ਚਰਨੇ ਦੀਆਂ ਅੱਖਾਂ ਭਰ ਆਈਆਂ। ਸੰਤੋਖ ਨੂੰ ਵੇਖ ਕੋਈ ਨਹੀਂ ਕਹਿ ਸਕਦਾ ਸੀ ਕਿ ਇਹ ਸੰਤੋਖ ਆ। ਅੱਖਾਂ ਅੰਦਰ ਨੂੰ ਧੱਸ ਗਈਆਂ ਸੀ। ਬਾਹਾਂ 'ਤੇ ਕੁੱਟ ਦੇ ਨਿਸ਼ਾਨ, ਝੁਲਸਿਆ ਚਿਹਰਾ ਵੇਖ ਚਰਨੇ ਦੀਆਂ ਆਂਦਰਾਂ ਭੁੱਜ ਗਈਆਂ। ਕੋਈ ਵੀ ਗੱਲਬਾਤ ਕੀਤੇ ਬਿਨਾਂ ਉਹ ਉੱਥੋਂ ਭੱਜ ਆਇਆ। ਆਉਣ ਸਾਰ ਉਹ ਪਿੰਡ ਗਿਆ ਤੇ ਬਿਨਾਂ ਕਿਸੇ ਡਰ ਦੇ ਆਪਣੇ ਘਰ ਪਹੁੰਚਿਆ। ਛਿੰਦੋ ਭਾਬੀ ਨੇ ਚਰਨੇ ਨੂੰ ਕਾਹਲ ਵਿੱਚ ਵੇਖ ਲਿਆ ਤੇ ਪੁੱਛਿਆ, ਕੀ ਭਾਲਦੈਂ? ਕਿੱਥੋਂ ਆਇਆਂ ਨਾਲੇ ਆਹ ਕੀ ਵਜ੍ਹਾ ਬਣਾਈ ਆ? ਚਰਨਾ: ਭਾਬੀ ਆ ਕੇ ਦੱਸੂੰ, ਹੁਣ ਮੈਨੂੰ ਕਾਹਲ ਆ। ਛਿੰਦੋ: ਕਾਹਲ-ਕੂਹਲ ਦਾ ਨੀ ਪਤਾ ਭਾਈ ਚਰਨਿਆ, ਆਵਦੀਆਂ ਬਣੀਆਂ ਆਪ ਨਿਮੇੜ। ਕੱਲ੍ਹ ਨੂੰ ਕਿਤੇ ਤੇਰੇ ਮਗਰ ਪੁਲਸ ਮੈਨੂੰ ਤੇ ਤੇਰੇ ਬਾਈ ਨੂੰ ਫੜ ਕੇ ਲੈ ਜੇ। ਐਵੇਂ ਪਿੰਡ ਵਿੱਚ ਬੇਇੱਜ਼ਤੀ ਨਾ ਕਰਾਉਂਦਾ ਫਿਰ, ਅਕਲ ਨੂੰ ਹੱਥ ਮਾਰ। ਚਰਨਾ: ਭਾਬੀ ਮੈਂ ਕਿਹੜਾ ਕੋਈ ਗੁਨਾਹ ਕੀਤਾ? ਛਿੰਦੋ: ਸਿਆਣਾ ਬਣ ਜਾ ਸਿਆਣਾ। ਸੋਚ ਕੁਝ ਸਾਡੇ ਬਾਰੇ। ਉਹ ਵੇਖ ਲਾ ਦੂਜਾ ਵੀ ਤੇਰਾ ਭਾਈ ਹੀ ਆ, ਕਿਵੇਂ ਚੁੱਪ ਕਰਕੇ ਆਵਦੇ ਬਾਈ ਨਾਲ ਖੇਤਾਂ ਵਿੱਚ ਕੰਮ ਕਰਵਾਉਂਦਾ। ਤੂੰ ਵੀ ਕਰਾਇਆ ਕਰ ਕੋਈ ਕੰਮ-ਧੰਦਾ। ਚਰਨਾ: ਭਾਬੀ ਸਿੱਧੀਆਂ ਨਾ ਸੁਣ ਲਈਂ ਹੁਣ ਤੂੰ ਮੇਰੇ ਤੋਂ। ਲਾਲਚ ਵੱਸ ਨੂੰ ਉਹਨੂੰ ਆਵਦੀ ਚਾਟ 'ਤੇ ਲਾਇਆ, ਤਾਂ ਹੀ ਉਹਨੇ ਪੈਲੀ ਵੀ ਤੇਰੇ ਨਾਉਂ ਕਰਾਤੀ, ਪਰ ਮੇਰੇ ਤੋਂ ਉਮੀਦ ਨਾ ਰੱਖੀਂ। ਨਾਲੇ ਤੈਨੂੰ ਯਾਦ ਹੋਣਾ ਸ਼ਾਮੂ ਬਾਣੀਏ ਦੀ ਹੱਟੀ ਵਾਲਾ ਕਾਂਡ। ਬੱਸ ਇੰਨੀ ਗੱਲ ਦੀ ਦੇਰ ਸੀ ਕਿ ਛਿੰਦੋ ਡਰ ਗਈ। ਉਹਨੂੰ ਪਤਾ ਲੱਗ ਗਿਆ ਸੀ ਕਿ ਉਸ ਦਿਨ ਇਹਨੇ ਹੀ ਗੋਲੀ ਚਲਾਈ ਸੀ। ਚਰਨੇ ਨੇ ਟਰੰਕ ਖੋਲ੍ਹਿਆ, ਆਪਣੇ ਹਿੱਸੇ ਦੀ ਪੈਲੀ ਵਾਲੇ ਕਾਗਜ਼ਾਂ ਵਾਲਾ ਝੋਲਾ ਚੁੱਕਿਆ ਤੇ ਬਾਹਰ ਚਲਾ ਗਿਆ। ਛਿੰਦੋ ਨੇ ਹੁਣ ਕੋਈ ਸਵਾਲ ਨਾ ਕੀਤਾ ਤੇ ਚਰਨੇ ਵੱਲ ਵੇਖ ਮਨ ਹੀ ਮਨ ਵਿੱਚ ਭੁੱਜਦੀ ਰਹੀ। ਚਰਨੇ ਨੇ ਆਪਣੇ ਹਿੱਸੇ ਦੀ ਬਣਦੀ ਪੈਲੀ ਦੇ ਪੰਜ ਕਿੱਲੇ ਵੇਚ ਦਿੱਤੇ। ਪੈਸਿਆਂ ਦਾ ਭਰਿਆ ਝੋਲਾ ਲੈ ਕੇ ਉਹ ਖਾਸ ਬੰਦੇ ਕੋਲ ਗਿਆ ਤੇ ਰਾਤੋ-ਰਾਤ ਸੰਤੋਖ ਨੂੰ ਉਹਨੇ ਜੇਲ੍ਹ ਵਿੱਚੋਂ ਛੁਡਵਾ ਦਿੱਤਾ। ਸੰਤੋਖ ਨੂੰ ਵੇਖ ਉਹਦਾ ਮਨ ਝੁਰਦਾ ਕਿ ਨਸੀਬ ਸੰਤੋਖ ਨੂੰ ਵੇਖ ਕੇ ਕਿਤੇ ਬੇਹੋਸ਼ ਹੀ ਨਾ ਹੋ ਜਾਵੇ। ਸੰਤੋਖ ਨੂੰ ਗੱਡੀ ਵਿੱਚ ਬਿਠਾ ਕੇ ਚਰਨੇ ਨੇ ਡਰਾਈਵਰ ਨੂੰ ਕਿਹਾ ਕਿ ਮੈਨੂੰ ਪਿੰਡ ਤੋਂ ਬਾਹਰ ਹੀ ਛੱਡ ਦੇਵੀਂ, ਪਰ ਬਾਈ ਸੰਤੋਖ ਨੂੰ ਇਹਨਾਂ ਦੇ ਘਰ ਛੱਡ ਕੇ ਆਵੀਂ। ਬੱਸ ਕਿਸੇ ਨੂੰ ਖ਼ਬਰ ਨਾ ਹੋਵੇ ਵੀ ਮੈਂ ਬਾਈ ਨੂੰ ਛੁਡਵਾਇਆ, ਐਵੇਂ ਲੋਕ ਫਿਰ ਗੱਲਾਂ ਕਰਨਗੇ। ਨਸੀਬ ਅੱਜ ਵੀ ਪੂਰੇ ਹੌਸਲੇ ਵਿੱਚ ਸੀ ਤੇ ਪਹਿਲਾਂ ਵਾਂਗੂੰ ਅੱਜ ਵੀ ਉਹਨੇ ਰਾਣੋ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ। ਸਾਬਤ ਮੂੰਗੀ ਦੀ ਦਾਲ ਹਾਰੇ ਵਿੱਚ ਧਰਨੀ ਰੱਖ ਨਸੀਬ ਪੀੜ੍ਹੀ 'ਤੇ ਬੈਠੀ ਤਾਂ ਘਰ ਦੇ ਸਾਹਮਣੇ ਖਲੋਤੀ ਗੱਡੀ ਨੂੰ ਵੇਖ ਕੇ ਉਹ ਡਰ ਗਈ ਕਿ ਕਿਤੇ ਪੁਲਿਸ ਤਾਂ ਨਹੀਂ ਆ ਗਈ। ਨੈਬੇ ਤੇ ਬਲਬੀਰੇ ਨੂੰ ਨਸੀਬ ਨੇ ਆਵਾਜ਼ ਮਾਰੀ ਕਿ ਬਾਹਰ ਵੇਖ ਕੌਣ ਆ। ਨੈਬੇ ਤੇ ਬਲਬੀਰੇ ਨੇ ਬਾਹਰ ਆ ਕੇ ਵੇਖਿਆ ਤਾਂ ਦੋਹੇਂ ਭਾਈਆਂ ਤੋਂ ਖੁਸ਼ੀ ਵਿੱਚ ਕੁਝ ਬੋਲਿਆ ਨਾ ਗਿਆ। ਨੈਬਾ ਭੱਜਿਆ-ਭੱਜਿਆ ਆਪਣੀ ਭਾਬੀ, ਭੈਣ ਤੇ ਭਣੋਈਏ ਨੂੰ ਬਾਹਰ ਆਉਣ ਵਾਸਤੇ ਕਹਿਣ ਲੱਗਿਆ। ਨਸੀਬ ਤੇ ਰਾਣੋ ਦੋਹੇਂ ਬਾਹਰ ਗਈਆਂ ਤਾਂ ਵੇਖਿਆ ਬਲਬੀਰ ਤੇ ਡਰਾਈਵਰ ਦੋਹੇਂ ਸੰਤੋਖ ਨੂੰ ਬਾਹਾਂ ਦਾ ਸਹਾਰਾ ਦੇ ਕੇ ਅੰਦਰ ਲਈ ਆ ਰਹੇ ਸੀ। ਸੰਤੋਖ ਨੂੰ ਵੇਖ ਕੇ ਨਸੀਬ ਆਪਣੇ ਹੰਝੂਆਂ ਨੂੰ ਨਾ ਰੋਕ ਸਕੀ। ਨਸੀਬ ਦਾ ਦਿਲ ਕੀਤਾ ਸੰਤੋਖ ਨੂੰ ਬਾਹਾਂ ਵਿੱਚ ਲੈ ਲਵੇ। ਦੂਜੇ ਪਲ ਵੇਖਿਆ ਕਿ ਸੰਤੋਖ ਦੀ ਹਾਲਤ ਕਿਵੇਂ ਹੋ ਗਈ। ਬਲਬੀਰ ਨੇ ਡਰਾਈਵਰ ਨੂੰ ਪੁੱਛਿਆ ਕਿ ਸੰਤੋਖ ਬਾਈ ਇੱਥੋਂ ਤੱਕ ਕਿਵੇਂ ਪੁੱਜਿਆ ਤਾਂ ਡਰਾਈਵਰ ਨੇ ਚਰਨੇ ਦੇ ਕਹਿਣ ਅਨੁਸਾਰ ਕੁਝ ਨਾ ਦੱਸਿਆ, ਬਲਕਿ ਇੰਨਾ ਕਿਹਾ ਕਿ ਕੋਈ ਰੱਬ ਦਾ ਨੇਕ ਬੰਦਾ ਸੀ ਜਿਸ ਨੇ ਤੁਹਾਡੇ ਬੰਦੇ ਨੂੰ ਛੁਡਵਾਇਆ, ਪਰ ਉਸ ਬੰਦੇ ਨੂੰ ਮੈਂ ਵੀ ਨਹੀਂ ਜਾਣਦਾ, ਬੱਸ ਤੁਹਾਡਾ ਪਤਾ ਦੱਸਿਆ ਕਿ ਇੱਥੇ ਛੱਡ ਆਵਾਂ। ਸਾਰੇ ਜਣੇ ਸੋਚੀਂ ਪੈ ਗਏ, ਪਰ ਨਸੀਬ ਨੂੰ ਬਹੁਤ ਹੈਰਾਨੀ ਨਾ ਹੋਈ ਕਿਉਂਕਿ ਉਸ ਨੂੰ ਪਤਾ ਸੀ ਕਿ ਚਰਨੇ ਨੇ ਕੀਤਾ ਵਾਅਦਾ ਪੂਰਾ ਕੀਤਾ ਹੈ। ਦੂਜੀ ਵਾਰੀ ਉਹਨੇ ਫੇਰ ਮੇਰੇ ਸਿਰ ਅਹਿਸਾਨ ਕਰ ਦਿੱਤਾ।
ਸੰਤੋਖ ਲਈ ਰਾਣੋ ਨੇ ਮੰਜਾ ਬਿਸਤਰਾ ਵਿਛਾਇਆ। ਦੋਵੇਂ ਭਾਈ ਸੰਤੋਖ ਦੇ ਗਲ ਲੱਗ ਕੇ ਜਵਾਕਾਂ ਵਾਂਗੂੰ ਰੋਈ ਜਾ ਰਹੇ ਸਨ। ਨਸੀਬ ਨੇ ਆਪਣੇ ਜਜ਼ਬਾਤਾਂ ਨੂੰ ਕਾਬੂ ਕੀਤਾ ਤੇ ਬੋਲੀ, "ਕਿਉਂ ਰੋਈ ਜਾਂਦੇ ਓ ਬਾਈ? ਥੋਡਾ ਭਾਈ ਘਰੇ ਆ ਗਿਆ, ਆਪਣੇ ਲਈ ਏਦੂੰ ਵੱਡੀ ਹੋਰ ਕੀ ਗੱਲ ਹੋ ਸਕਦੀ ਆ? ਪਰ ਚੰਦਰਿਆਂ ਨੇ ਵੇਖ ਨਿਰਦੋਸ਼ੀ ਨੂੰ ਕਿੰਨਾ ਕੁੱਟਿਆ, ਕੀੜੇ ਪੈ ਜਾਣ ਪਾਪੀਆਂ ਦੇ।" ਨਸੀਬ ਦੇ ਦੱਬੇ ਹੰਝੂ ਆਪ ਮੁਹਾਰੇ ਵਹਿ ਤੁਰੇ। ਐਨੇ ਨੂੰ ਧਨਕੁਰ ਵੀ ਆਈ ਤੇ ਨਸੀਬ ਨੂੰ ਸੰਭਾਲਦਿਆਂ ਬੋਲੀ, "ਪੁੱਤ ਚੁੱਪ ਕਰ, ਸੁਹਾਗ ਜਿਉਂਦਾ ਜਾਗਦਾ ਬੈਠਾ ਪੁੱਤ ਗੱਲਾਂ ਕਰ ਸੰਤੋਖ ਨਾਲ, ਉਹਦਾ ਹਾਲ-ਚਾਲ ਪੁੱਛ।" ਧਨਕੁਰ ਨੇ ਸੰਤੋਖ ਨੂੰ ਪੁੱਛਿਆ ਕਿ ਸੰਤੋਖ ਕਿਵੇਂ ਆਂ ਤੂੰ? ਸੰਤੋਖ ਕੁਝ ਨਾ ਬੋਲਿਆ, ਬੱਸ ਬਿਟਰ-ਬਿਟਰ ਸਾਰਿਆਂ ਵੱਲ ਝਾਕੀ ਗਿਆ, ਜਿਵੇਂ ਕਿਸੇ ਓਪਰੇ ਵਿਹੜੇ ਵਿੱਚ ਆ ਗਿਆ ਹੋਵੇ। ਨਸੀਬ ਨੇ ਸੰਤੋਖ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਘੁੱਟਿਆ ਤੇ ਕਿਹਾ, "ਵੇਖ, ਮੇਰੇ ਵੱਲ ਝਾਕ, ਮੈਂ ਨਸੀਬ ਆਂ ਤੇਰੀ।" ਪਰ ਸੰਤੋਖ ਨਸੀਬ ਵੱਲ ਵੇਖ ਕੇ ਹੱਸ ਪਿਆ ਤੇ ਮੰਜੇ 'ਤੇ ਲੰਮਾ ਪੈ ਗਿਆ। ਧਨਕੁਰ ਨੇ ਕਿਹਾ, "ਹਜੇ ਨਾ ਬੁਲਾਓ ਸੰਤੋਖ ਨੂੰ, ਲੱਗਦਾ ਇਹ ਜੇਲ੍ਹ ਤੋਂ ਆ ਕੇ ਬੌਲਾ ਜਿਹਾ ਹੋ ਗਿਆ, ਇਹਨੂੰ ਰੋਟੀ-ਪਾਣੀ ਦਿਓ ਤੇ ਡਾਕਟਰ ਨੂੰ ਸੱਦ ਕੇ ਦਵਾਈ ਦਵਾਓ।" ਨਸੀਬ ਰੋਟੀ ਬਣਾਉਣ ਲੱਗੀ ਤਾਂ ਰਾਣੋ ਨੇ ਕਿਹਾ, "ਭਾਬੀ ਤੂੰ ਬਾਈ ਕੋਲ ਬਹਿ ਜਾ, ਮੈਂ ਆਪੇ ਕਰ ਲੂੰ ਕੰਮ।" ਨਸੀਬ ਨੇ ਸੰਤੋਖ ਨੂੰ ਰੋਟੀ ਫੜਾਈ ਤਾਂ ਸੰਤੋਖ ਨੇ ਰੋਟੀ ਨੂੰ ਫੜ ਦੋਹਾਂ ਹੱਥਾਂ ਨਾਲ ਵਾਰ-ਵਾਰ ਘੁੱਟਿਆ ਤੇ ਪਹਿਲੀ ਵਾਰ ਮੂੰਹੋਂ ਬੋਲਿਆ, "ਅੱਜ ਰੋਟੀਆਂ ਪੋਲੀਆਂ ਬਣਾਈਆਂ, ਜਮਾਂ ਉਹਦੀਆਂ ਰੋਟੀਆਂ ਵਰਗੀਆਂ।" ਨਸੀਬ ਫੇਰ ਰੋ ਪਈ ਤੇ ਬੋਲੀ, "ਕੀਹਦੀਆਂ ਰੋਟੀਆਂ ਵਰਗੀਆਂ?" ਪਰ ਸੰਤੋਖ ਹੁਣ ਕੁਝ ਨਾ ਬੋਲਿਆ, ਬਲਕਿ ਹੱਸਣ ਲੱਗ ਪਿਆ। ਸੰਤੋਖ ਖ਼ੌਰੇ ਕਿੰਨੀਆਂ ਕੁ ਰੋਟੀਆਂ ਖਾ ਗਿਆ। ਨਸੀਬ ਨੇ ਪਾਣੀ ਤੱਤੇ ਦੀ ਬਾਲਟੀ ਗੁਸਲਖ਼ਾਨੇ ਵਿੱਚ ਰੱਖੀ ਤੇ ਸੰਤੋਖ ਨੂੰ ਨਹਾਉਣ ਵਾਸਤੇ ਕਿਹਾ। ਨੈਬੇ ਤੇ ਬਲਵੀਰੇ ਨੇ ਸੰਤੋਖ ਨੂੰ ਸਹਾਰਾ ਦਿੱਤਾ ਤੇ ਗੁਸਲਖ਼ਾਨੇ ਕੋਲ ਛੱਡ ਆਏ, ਪਰ ਸੰਤੋਖ ਨੇ ਨੈਬੇ ਦੀ ਬਾਂਹ ਫੜ ਲਈ ਤੇ ਕਿਹਾ, "ਤੇਰੇ ਤੋਂ ਨਹਾਉਣਾ ਮੈਂ।" ਨਸੀਬ ਵੱਲ ਹੱਥ ਕਰਕੇ ਕਿਹਾ, "ਇਹਦੇ ਤੋਂ ਨਹੀਂ ਨਹਾਉਣਾ।" ਨੈਬੇ ਨੇ ਨਸੀਬ ਵੱਲ ਵੇਖਿਆ। ਨਸੀਬ ਪਾਸੇ ਹੋ ਕੇ ਬੋਲੀ, "ਬਾਈ ਚੱਲ ਤੂੰ ਨਵ੍ਹਾ ਦੇ।" ਸੰਤੋਖ ਨੇ ਨਿੱਕੇ ਜਵਾਕਾਂ ਵਾਂਗ ਨੈਬੇ ਨੂੰ ਸਾਰੇ ਪਾਣੀ ਦੇ ਕੱਪ ਭਰ-ਭਰ ਭਿਉਂ ਦਿੱਤਾ, ਪਰ ਨੈਬਾ ਕੁਝ ਨਾ ਬੋਲਿਆ। ਬਚਪਨ ਦੇ ਦਿਨ ਯਾਦ ਕਰਨ ਲੱਗਿਆ ਕਿ ਛੋਟੇ ਹੁੰਦਿਆਂ ਜਦੋਂ ਇਹ ਚਾਰ ਕੁ ਸਾਲ ਦਾ ਸੀ ਤੇ ਮੈਂ ਸੱਤ ਵਰ੍ਹਿਆਂ ਦਾ ਸੀ, ਉਦੋਂ ਮੈਂ ਇਹਨੂੰ ਜਦੋਂ ਨਵ੍ਹਾਉਂਦਾ ਸੀ ਤਾਂ ਇਹ ਐਂ ਹੀ ਮੈਨੂੰ ਭਿਉਂ ਦਿਆ ਕਰਦਾ ਸੀ। ਨਹਾ ਕੇ ਸੰਤੋਖ ਨੂੰ ਕੁਝ ਸੁਰਤ ਆਈ। ਬਲਵੀਰ ਡਾਕਟਰ ਨੂੰ ਸੱਦ ਲਿਆਇਆ। ਡਾਕਟਰ ਨੂੰ ਵੇਖ ਕੇ ਸੰਤੋਖ ਡਰ ਗਿਆ, ਕਿਉਂਕਿ ਡਾਕਟਰ ਦੇ ਖਾਕੀ ਰੰਗ ਦੀ ਪੱਗ ਬੰਨ੍ਹੀ ਹੋਈ ਸੀ। ਸੰਤੋਖ ਬਲਵੀਰ ਨੂੰ ਚੁੰਬੜ ਗਿਆ, "ਆਹ ਭਾਈ ਮੈਨੂੰ ਕੁੱਟੂਗਾ, ਮੈਂ ਕੁਝ ਨਹੀਂ ਕੀਤਾ, ਮੈਂ ਕੁਝ ਨਹੀਂ ਕੀਤਾ।" ਡਾਕਟਰ ਸੰਤੋਖ ਨੂੰ ਵੇਖ ਕੇ ਸਮਝ ਗਿਆ ਸੀ ਕਿ ਸੰਤੋਖ ਡਰਿਆ ਹੋਇਆ, ਦਿਮਾਗੀ ਤੌਰ 'ਤੇ ਵੀ ਪੁਲਿਸ ਨੇ ਇਹਨੂੰ ਟਾਰਚਰ ਕੀਤਾ ਹੋਣਾ। ਇਹਨੂੰ ਠੀਕ ਹੋਣ ਲੱਗਿਆਂ ਕੁਝ ਟਾਈਮ ਲੱਗੂ, ਪਰ ਠੀਕ ਹੋ ਜੂ। ਸ਼ਹਿਰੋਂ ਆਹ ਦਵਾਈਆਂ ਲੈ ਆਇਓ। ਡਾਕਟਰ ਚਲਿਆ ਗਿਆ। ਸੰਤੋਖ ਦੇ ਵਾਪਸ ਆਉਣ ਦੀ ਗੱਲ ਪੂਰੇ ਪਿੰਡ ਵਿੱਚ ਫੈਲ ਗਈ ਸੀ। ਜਿਹਨੂੰ ਵੀ ਪਤਾ ਲੱਗਦਾ, ਉਹ ਸੰਤੋਖ ਦਾ ਪਤਾ ਲੈਣ ਆਉਂਦਾ। ਜੀਤ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਕਿ ਸੰਤੋਖ ਛੁੱਟ ਕਿਵੇਂ ਗਿਆ, ਐਨੀ ਮੁਸ਼ਕਲ ਨਾਲ ਤਾਂ ਉਹਨੂੰ ਜੇਲ੍ਹ ਭੇਜਿਆ ਸੀ, ਪਰ ਕੌਣ ਹੋਇਆ ਇਹਨੂੰ ਛੁਡਾਉਣ ਵਾਲਾ? ਮੈਂ ਤਾਂ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਕਿ ਪਹਿਲਾਂ ਨਸੀਬ ਨੂੰ ਹਥਿਆਉਣ ਦਾ ਤੇ ਫਿਰ ਜ਼ਮੀਨ ਨੂੰ, ਪਰ ਆਹ ਸਾਲਾ ਕੌਣ ਹੋਇਆ?
ਕੌਣ ਹੋਇਆ ਜਿਹਨੇ ਇੰਨੀ ਰਕਮ ਦੇ ਕੇ ਸੰਤੋਖ ਨੂੰ ਜੇਲ੍ਹ ਤੋਂ ਬਾਹਰ ਕਰ ਦਿੱਤਾ? ਚਰਨੇ ਨੇ ਆਪਣੇ ਸਾਰੇ ਦੋਸਤਾਂ ਨੂੰ ਕਹਿ ਦਿੱਤਾ ਸੀ ਕਿ ਜੀਤ ਨੂੰ ਮੈਂ ਆਪਣੇ ਹੱਥੀਂ ਸਜ਼ਾ ਦੇਵਾਂਗਾ, ਤੁਸੀਂ ਬਾਈ ਆਪਣਾ ਕੰਮ ਕਰ ਸਕਦੇ ਓ ਹੁਣ। ਬੱਸ ਮੈਂ ਪਿੰਡ ਵਿੱਚ ਬੁਰੇ ਕੰਮ ਕਰਨ ਵਾਲਿਆਂ ਦੇ ਕੰਨ ਹੀ ਕਰਵਾਉਣੇ ਸੀ ਕਿ ਜੇ ਅੱਗੇ ਤੋਂ ਕੋਈ ਗਲਤ ਹਰਕਤ ਕਰੂ ਤਾਂ ਸ਼ਾਮੂ ਬਾਣੀਏ ਵਾਲਾ ਹਾਲ ਹੋਊਗਾ। ਹੁਣ ਪਿੰਡ ਵਿੱਚ ਛੇਤੀ ਕਿਤੇ ਕੋਈ ਗਲਤ ਕੰਮ ਨਹੀਂ ਕਰਦਾ, ਜੇ ਕੋਈ ਕਰਦਾ ਹੋਇਆ ਤਾਂ ਮੈਂ ਆਪਣੇ ਭਾਈਆਂ ਨੂੰ ਯਾਦ ਕਰੂੰ। ਦਿਲਾਵਰ, ਬੱਸ ਬਾਈ ਤੂੰ ਖੁਸ਼ ਰਹਿ, ਤੇਰੇ ਭਾਈ ਤੇਰੇ ਨਾਲ ਖੜ੍ਹੇ ਆ। ਝਿੜੀ ਵਾਲਾ ਬਾਬਾ ਜੋ ਆਪਣੇ ਪਿੰਡ ਗਿਆ ਹੋਇਆ ਸੀ, ਰੌਲੇ-ਗੌਲੇ ਨੂੰ ਕੁਝ ਥੰਮਿਆ ਵੇਖ ਵਾਪਸ ਬੁਰਜ ਪਿੰਡ ਦੀ ਝਿੜੀ ਵਿੱਚ ਆ ਗਿਆ। ਚਰਨੇ ਨੂੰ ਪਤਾ ਲੱਗਿਆ ਤਾਂ ਉਸੇ ਵੇਲੇ ਝਿੜੀ ਵੱਲ ਗਿਆ। ਸਾਰੇ ਕਿਤੇ ਬੌਕਰਬਾਰੀ ਕੀਤੀ ਤੇ ਬਿਸਤਰਿਆਂ ਨੂੰ ਬਾਹਰ ਕੱਢਿਆ। ਬਾਬੇ ਲਈ ਚਾਹ ਬਣਾਉਣ ਵਾਸਤੇ ਉਹ ਦੁੱਧ ਪਹਿਲਾਂ ਹੀ ਲੈ ਆਇਆ ਸੀ। ਚਰਨੇ ਵੱਲ ਵੇਖ ਕੇ ਬਾਬਾ ਬੋਲਿਆ, "ਕੀ ਗੱਲ ਚਰਨਿਆ, ਬੁਝਿਆ ਜਿਹਾ ਲੱਗਦਾਂ?" ਚਰਨਾ, "ਕੁਝ ਨਹੀਂ ਬਾਬਾ ਜੀ, ਥੋਡੇ ਲੜ ਲੱਗੇ ਆਂ, ਬੱਸ ਬਖ਼ਸ਼ੋ।" ਬਾਬਾ, "ਭਾਈ ਆਵਦਾ ਕੰਮ ਚਾੜ੍ਹ ਲਿਆ ਤੂੰ ਸਿਰੇ?" ਚਰਨਾ, "ਇੱਕ ਕੰਮ ਹੋ ਗਿਆ, ਬੱਸ ਇੱਕ ਕੰਮ ਰਹਿ ਗਿਆ ਬਾਬਾ ਜੀ, ਉਹ ਵੀ ਹੁਣ ਪੂਰਾ ਕਰ ਦੇਣਾ।" ਬਾਬਾ, "ਭਾਈ ਪ੍ਰਸ਼ਾਦਾ ਛਕਣਾ, ਲਿਆਇਆਂ ਕੁਝ ਖਾਣ ਨੂੰ ਤੂੰ?" ਚਰਨਾ, "ਬਾਬਾ ਜੀ ਗਜ਼ਾ ਕਰ ਲਿਆਉਣਾ ਮੈਂ। ਹੁਣ ਮੈਂ ਆਵਦੇ ਘਰ ਨਹੀਂ ਰਹਿੰਦਾ, ਆਵਦਾ ਸਾਰਾ ਹਿੱਸਾ ਵੇਚ ਦਿੱਤਾ ਮੈਂ।" ਬਾਬਾ, "ਕਿਉਂ ਭਾਈ ਚਰਨਿਆ, ਐਡੀ ਕੀ ਬਿਪਤਾ ਆ ਗਈ ਸੀ?" ਚਰਨਾ, "ਬੱਸ ਬਾਬਾ ਜੀ ਕੁਝ ਮਜਬੂਰੀ ਸੀ।" ਬਾਬਾ, "ਭਾਈ ਚਰਨਿਆ ਸੰਗਤ ਆ ਗਈ ਆ ਲੱਗਦਾ, ਪਿੰਡ ਵਿੱਚ ਮੇਰੇ ਆਉਣ ਦਾ ਪਤਾ ਲੱਗ ਗਿਆ।" ਚਰਨੇ ਨੇ ਨਿਗ੍ਹਾ ਨਾਲ ਵੇਖਿਆ ਤਾਂ ਨਸੀਬ ਨੂੰ ਦੂਰੋਂ ਹੀ ਪਛਾਣ ਲਿਆ। ਨਸੀਬ ਨੂੰ ਝਿੜੀ ਵੱਲ ਆਉਂਦਿਆਂ ਵੇਖ ਚਰਨਾ ਖੁਸ਼ ਹੋ ਗਿਆ। ਚਰਨੇ ਨੂੰ ਵੇਖ ਬਾਬਾ ਬੋਲਿਆ ਕਿ ਲੱਗਦਾ ਚਰਨਿਆ, ਤੇਰੇ ਜਾਣ-ਪਛਾਣ ਆਲੇ ਆਉਂਦੇ ਆ, ਜਿਹੜਾ ਇੰਨਾ ਖੁਸ਼ ਹੋਇਆ ਪਿਆਂ। ਚਰਨੇ ਨੇ ਬਾਬੇ ਨੂੰ ਕਿਹਾ, "ਬਾਬਾ ਜੀ, ਸੰਤੋਖ ਦੇ ਘਰ ਵਾਲੀ ਨਸੀਬ ਆ ਰਹੀ ਆ।" ਨਸੀਬ ਨੇ ਬਾਬੇ ਦੇ ਪੈਰੀਂ ਹੱਥ ਲਾਏ ਤੇ ਚਰਨੇ ਵੱਲ ਵੇਖ ਕੇ ਉਹਨੇ ਚਰਨੇ ਦੇ ਪੈਰ ਛੂਹ ਲਏ, ਪਰ ਚਰਨਾ ਇੱਕ ਪਾਸੇ ਹੋ ਗਿਆ। ਨਸੀਬ ਦੇ ਅੱਖ ਵਿੱਚੋਂ ਇੱਕ ਹੰਝੂ ਚਰਨੇ ਦੇ ਪੈਰ 'ਤੇ ਡਿੱਗ ਪਿਆ। ਨਿੱਘਾ ਜਿਹਾ ਹੰਝੂ ਦਾ ਇੱਕ ਤੁਪਕਾ ਚਰਨੇ ਦੇ ਦਿਲ ਵਿੱਚ ਬਹਿ ਗਿਆ। ਉਹ ਸੋਚ ਰਿਹਾ ਸੀ ਕਿ ਨਸੀਬ ਦੀਆਂ ਅੱਖਾਂ ਵਿੱਚ ਅੱਜ ਵੀ ਹੰਝੂ ਕਿਉਂ? ਨਸੀਬ ਤੇ ਧਨਕੌਰ ਆਪਣੇ ਘਰੋਂ ਪ੍ਰਸ਼ਾਦਾ ਬਣਾ ਕੇ ਲਿਆਈਆਂ ਸੀ। ਚਰਨੇ ਨੇ ਸੀਧੇ ਵਾਲਾ ਝੋਲਾ ਧਨਕੌਰ ਤੋਂ ਫੜਿਆ। ਬਾਬਾ ਨਸੀਬ ਦੀ ਬੁੱਕਲ ਵੇਖ ਕੇ ਸਮਝ ਗਿਆ ਸੀ ਨਸੀਬ ਨੂੰ ਨਿੱਕਾ ਨਿਆਣਾ ਹੋਣ ਵਾਲੈ। ਆਪਣੀ ਵਡਿਆਈ ਕਰਦਿਆਂ ਬਾਬਾ ਬੋਲਿਆ ਕਿ ਸਾਡੀ ਦਵਾਈ ਸ਼ਰਤੀ ਆ, ਜਿਹਦੇ ਬੱਚਾ ਨਾ ਹੁੰਦਾ ਹੋਵੇ ਉਹਦੀ ਨਿਉਂ ਜੜ੍ਹ ਲੱਗਦੀ ਆ। ਨਸੀਬ ਦਾ ਬਾਬੇ ਦੀਆਂ ਗੱਲਾਂ ਵਿੱਚ ਧਿਆਨ ਨਹੀਂ ਸੀ, ਉਹ ਤਾਂ ਸਿਰਫ਼ ਚਰਨੇ ਦਾ ਮਨੋ-ਮਨੀਂ ਧੰਨਵਾਦ ਕਰ ਰਹੀ ਸੀ ਤੇ ਸੋਚ ਰਹੀ ਸੀ, ਵੇ ਚਰਨਿਆ ਤੂੰ ਤਾਂ ਕਿਸੇ ਜਨਮ ਦਾ ਮੇਰੇ 'ਤੇ ਅਹਿਸਾਨ ਚੜ੍ਹਾ ਲਿਆ।
ਤੇ ਹੁਣ ਲਾਹ ਰਿਹੈਂ। ਖ਼ੌਰੇ ਕਿਹੜੇ ਜਨਮ ਵਿੱਚ ਆਪਾਂ ਇਕੱਠੇ ਹੋਏ ਹੋਵਾਂਗੇ। ਕੋਈ ਰਿਸ਼ਤਾ ਵੀ ਨਹੀਂ ਤੇਰੇ ਨਾਲ, ਪਰ ਫਿਰ ਵੀ ਤੂੰ ਕੋਈ ਰਿਸ਼ਤਾ ਨਿਭਾ ਰਿਹੈਂ, ਪਵਿੱਤਰ ਮੁਹੱਬਤ ਵਰਗਾ ਰਿਸ਼ਤਾ। ਨਸੀਬ ਨੂੰ ਸੋਚਾਂ ਵਿੱਚੋਂ ਧਨਕੁਰ ਨੇ ਕੱਢਿਆ ਤਾਂ ਨਸੀਬ ਨੇ ਆਸਾ-ਪਾਸਾ ਵੇਖਿਆ, ਚਰਨਾ ਕਿਤੇ ਵੀ ਨਹੀਂ ਸੀ। ਨਸੀਬ ਨੇ ਬਾਬੇ ਅੱਗੇ ਸੰਤੋਖ ਦਾ ਹਾਲ ਦੱਸਿਆ ਤੇ ਅਰਦਾਸ ਕਰਵਾਈ ਕਿ ਉਹ ਜਲਦੀ ਠੀਕ ਹੋ ਜਾਵੇ। ਜਾਂਦੀਆਂ ਹੋਈਆਂ ਦੋਹਾਂ ਨੂੰ ਵੇਖ ਚਰਨੇ ਨੇ ਧਨਕੁਰ ਨੂੰ ਆਵਾਜ਼ ਮਾਰੀ, "ਚਾਚੀ, ਆਉਂਦੇ ਸੋਮਵਾਰ ਨੂੰ ਪੁੰਨਿਆ, ਸੰਦੇਹਾਂ ਆ ਜਿਓ ਮਾੜਾ ਜਿਹਾ।" ਧਨਕੁਰ: "ਚੰਗਾ ਭਾਈ ਚਰਨਿਆ, ਆ ਜਾਂਗੇ।" ਸੰਤੋਖ ਨੂੰ ਘਰ ਆਇਆਂ ਤਿੰਨ-ਚਾਰ ਦਿਨ ਹੋ ਗਏ ਸੀ, ਪਰ ਹਜੇ ਤੱਕ ਪੁਲਿਸ ਦਾ ਢਾਹਿਆ ਤਸ਼ੱਦਦ ਉਸ ਦੇ ਜ਼ਿਹਨ ਵਿੱਚ ਸੀ। ਰਾਣੋ ਆਪਣੀ ਭਾਬੀ ਦਾ ਖ਼ਿਆਲ ਰੱਖਦੀ, ਪਰ ਨਸੀਬ ਨੂੰ ਸੰਤੋਖ 'ਤੇ ਤਰਸ ਆਉਂਦਾ। ਨੈਬਾ ਤੇ ਬਲਬੀਰਾ ਦੋਹੇਂ ਭਾਈ ਸੰਤੋਖ ਦੇ ਆਲੇ-ਦੁਆਲੇ ਰਹਿੰਦੇ ਕਿ ਬਾਈ ਪਹਿਲਾਂ ਵਾਂਗ ਠੀਕ ਹੋ ਜਾਵੇ। ਨੈਬਾ ਆਪਣੇ ਬਾਈ ਸੰਤੋਖ ਦੇ ਨਾਲ-ਨਾਲ ਰਹਿੰਦਾ ਤੇ ਬਚਪਨ ਦੀਆਂ ਗੱਲਾਂ ਯਾਦ ਕਰਵਾਉਂਦਾ, ਪਰ ਸੰਤੋਖ ਹਜੇ ਤੱਕ ਗਹਿਰੇ ਸਦਮੇ ਵਿੱਚ ਸੀ। ਨਸੀਬ ਕੌਰ ਸੰਤੋਖ ਦੇ ਕੋਲ ਬੈਠ ਉਹਨੂੰ ਪਿਆਰ ਭਰੀਆਂ ਗੱਲਾਂ ਦੱਸਦੀ ਰਹਿੰਦੀ ਤਾਂ ਕਿ ਸੰਤੋਖ ਨੂੰ ਕੁਝ ਯਾਦ ਆ ਜਾਵੇ। ਨਸੀਬ ਨੇ ਸੰਤੋਖ ਦਾ ਹੱਥ ਫੜਿਆ ਤੇ ਆਪਣੇ ਢਿੱਡ ਉੱਪਰ ਰੱਖਦਿਆਂ ਬੋਲੀ, "ਆਹ ਵੇਖ ਆਪਣੇ ਪਿਆਰ ਦੀ ਨਿਸ਼ਾਨੀ, ਨਿੱਕੀ ਜਿਹੀ ਜਿੰਦ। ਤੂੰ ਕਹਿੰਦਾ ਹੁੰਦਾ ਸੀ ਨਾ ਵੀ ਆਪਣੇ ਵਿਹੜੇ ਕਿਲਕਾਰੀਆਂ ਵੱਜਣ, ਕੋਈ ਨਿੱਕਾ ਨਿਆਣਾ ਖੇਡਦਾ ਫਿਰੇ, ਤੇਰੇ ਨਾਲ ਚੌੜ ਕਰੇ, ਵੇਖ ਆਪਣਾ ਬੱਚਾ।" ਸੰਤੋਖ ਨੇ ਨਸੀਬ ਦਾ ਹੱਥ ਪਾਸੇ ਕੀਤਾ ਤੇ ਬੋਲਿਆ, "ਭੁੱਖ ਲੱਗੀ ਆ, ਰੋਟੀ ਲਾਹ ਕੇ ਦੇ ਹੁਣੇ-ਹੁਣੇ।" ਸੰਤੋਖ ਸਿੰਘ ਘਰ ਤੋਂ ਬਾਹਰ ਨਹੀਂ ਸੀ ਨਿਕਲਦਾ, ਪਰ ਜੀਤ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਸੰਤੋਖ ਨੂੰ ਚਰਨੇ ਨੇ ਆਪਣੀ ਜ਼ਮੀਨ ਵੇਚ ਕੇ ਛੁਡਵਾਇਆ ਤਾਂ ਉਹ ਅੱਗ ਬਬੂਲਾ ਹੋ ਉੱਠਿਆ ਤੇ ਪਿੰਡ ਦੇ ਹਰ ਬੰਦੇ ਕੋਲ ਉਹਨੇ ਇਹ ਗੱਲ ਪਹੁੰਚਾਈ। ਹਰ ਕੋਈ ਨਸੀਬ ਨੂੰ ਚਰਨ ਨਾਲ ਮਾੜੀ ਦੱਸਣ ਲੱਗਿਆ। ਚਰਨ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਸ ਨੂੰ ਆਪਣੀ ਫ਼ਿਕਰ ਛੱਡ ਨਸੀਬ ਦੀ ਚਿੰਤਾ ਹੋਈ ਕਿ ਨਸੀਬ ਲੋਕਾਂ ਦੇ ਤਾਅਨਿਆਂ ਨੂੰ ਕਿਵੇਂ ਸਹਿਣ ਕਰੂਗੀ। ਜੀਤ ਨੇ ਇਸ ਗੱਲ ਨੂੰ ਚਰਚੇ ਦਾ ਵਿਸ਼ਾ ਬਣਾ ਦਿੱਤਾ ਸੀ। ਜੀਤ ਨੇ ਛਿੰਦੋ ਨੂੰ ਸੱਦ ਇਸ ਗੱਲ ਬਾਰੇ ਪੁੱਛਿਆ ਤਾਂ ਉਹ ਨਿਰਉੱਤਰ ਹੋ ਗਈ। ਛਿੰਦੋ: ਚੱਲ ਉਹਦੀ ਚੀਜ਼ ਸੀ, ਵੇਚ ਤੀ ਕਰਤੀ, ਆਪਾਂ ਕੀ ਲੈਣਾ। ਜੀਤ: ਇਹੀ ਤਾਂ ਤੈਨੂੰ ਪਤਾ ਨੀ ਜਾਤੇ, ਪੰਜ ਕਿੱਲੇ ਸੀ ਝੋਟੇ ਦੇ ਸਿਰ ਵਰਗੇ, ਤੇਰੇ ਹੱਥਾਂ ਵਿੱਚੋਂ ਇਉਂ ਲੈ ਗਿਆ। ਕੀਹਦੀ ਖਾਤਰ? ਆਪਣੀ ਉਸ ਮਸ਼ੂਕ ਨਸੀਬ ਦੀ ਖਾਤਰ। ਛਿੰਦੋ: ਪਰ ਜੇ ਉਹ ਨਸੀਬ ਨਾਲ ਹੁੰਦਾ ਤਾਂ ਸੰਤੋਖ ਨੂੰ ਛੁਡਵਾਉਣ ਨਾਲ ਉਹਦਾ ਕੀ ਫ਼ਾਇਦਾ ਹੁੰਦਾ ਸੀ? ਜੀਤ: ਉਹ ਤਾਂ ਨਸੀਬ ਦੇ ਦਿਲ ਵਿੱਚ ਥਾਂ ਬਣਾਉਂਦੈ ਤਾਂ ਕਿ ਕਬੂਤਰੀ ਹੋਰ ਹੱਥ ਨਾ ਜਾਵੇ। ਛਿੰਦੋ: ਮੈਂ ਤਾਂ ਬਥੇਰੀ ਟੋਹ ਕੇ ਵੇਖੀ ਆ, ਪਰ ਲੱਗਦੀ ਨੀ ਵੀ ਚਰਨੇ ਨਾਲ ਮਾੜੀ ਹੋਊ। ਜੀਤ ਨੇ ਛਿੰਦੋ ਨੂੰ ਆਪਣੇ ਵੱਲ ਖਿੱਚਦਿਆਂ ਕਿਹਾ, "ਆਪਣਾ ਕਿਹੜਾ ਪਤਾ ਕਿਸੇ ਨੂੰ?" ਦੋਹਾਂ ਦਾ ਮਿੰਨਾ ਹਾਸਾ ਅਸਮਾਨੀਂ ਗੂੰਜਣ ਲੱਗਿਆ।
ਦਿਨ ਲੰਘਦੇ ਗਏ। ਨਸੀਬ ਦਾ ਝਿੜੀ ਵੱਲ ਜ਼ਿਆਦਾ ਧਿਆਨ ਰਹਿੰਦਾ ਕਿ ਹੋ ਸਕਦਾ ਮੇਰੀ ਸ਼ਰਧਾ ਅਨੁਸਾਰ ਸੰਤੋਖ ਠੀਕ ਹੀ ਹੋ ਜਾਵੇ। ਹੌਲੀ-ਹੌਲੀ ਸੰਤੋਖ ਦੀ ਸਿਹਤ ਵਿੱਚ ਫ਼ਰਕ ਪੈਣਾ ਸ਼ੁਰੂ ਹੋ ਗਿਆ ਸੀ। ਹੁਣ ਉਹ ਪਹਿਲਾਂ ਵਾਂਗ ਡਰਨੋਂ ਹਟ ਗਿਆ ਸੀ। ਨਸੀਬ ਦੇ ਕੋਲ ਰਹਿੰਦਾ। ਨਸੀਬ ਨੂੰ ਸੰਤੋਖ ਦਾ ਉਹਦੇ ਕੋਲ ਬੈਠਣਾ ਚੰਗਾ ਲੱਗਦਾ। ਹਰ ਰੋਜ਼ ਨਸੀਬ ਸੰਤੋਖ ਨੂੰ ਨਾਲ ਲੈ ਕੇ ਝਿੜੀ ਵੱਲ ਮੱਥਾ ਟੇਕਣ ਜਾਂਦੀ। ਨਸੀਬ ਦਾ ਜਾਪਾ ਵੀ ਨੇੜੇ ਆ ਰਿਹਾ ਸੀ। ਨੈਬਾ ਤੇ ਬਲਬੀਰਾ ਪਹਿਲਾਂ ਪਹਿਲਾਂ ਹੀ ਦਾਈ ਨੂੰ ਕਹਿ ਆਏ ਸੀ ਕਿ ਰਾਤ ਬਰਾਤੇ ਲੋੜ ਪਈ ਤਾਂ ਤਾਈ ਆ ਜੀਂ। ਦੋਹਾਂ ਭਾਈਆਂ ਵਿੱਚ ਬੱਚੇ ਨੂੰ ਖਿਡਾਉਣ ਦਾ ਵੱਲਾ ਹੀ ਚਾਅ ਸੀ। ਚਰਨਾ ਨਸੀਬ ਵੱਲ ਦੇਖਦਾ ਤਾਂ ਮਨੋ-ਮਨੀਂ ਖੁਸ਼ ਹੋ ਜਾਂਦਾ। ਵੱਖਰਾ ਸਕੂਨ ਮਿਲਦਾ ਸੀ ਉਹਨੂੰ। ਨਸੀਬ ਦਾ ਸੰਤੋਖ ਪ੍ਰਤੀ ਪ੍ਰੇਮ ਵੇਖ ਕੇ ਉਹ ਰੱਬ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬੁਰੀ ਨਜ਼ਰ ਤੋਂ ਬਚਾਈਂ। ਜੀਤ ਆਪਣੇ ਮਨ ਵਿੱਚ ਹੁਣ ਵੱਡੀ ਸਕੀਮ ਬਣਾਈ ਬੈਠਾ ਸੀ। ਮੁੱਛਾਂ ਵਿੱਚ ਹੱਸਦਾ ਜੀਤ ਮੱਘਰ ਨੂੰ ਬੋਲਿਆ, "ਜੇ ਨਸੀਬ ਸਾਡੀ ਨਹੀਂ ਹੋਈ, ਹੋਣ ਚਰਨੇ ਦੀ ਵੀ ਨਹੀਂ ਦੇਣੀ। ਵੇਖੀਂ ਚੱਲ, ਐਸੀ ਚਾਲ ਖੇਡੂੰ ਕਿ ਨਸੀਬ ਦਾ ਘਰ ਹੀ ਖੇਰੂੰ-ਖੇਰੂੰ ਹੋਜੂ। ਜਿਹੜਾ ਨਸੀਬ ਦੇ ਗੋਡੀਂ ਲੱਗ-ਲੱਗ ਬਹਿੰਦਾ ਨਾ, ਫਿਰ ਇਹੀ ਨਸੀਬ ਨੂੰ ਘਰੋਂ ਬਾਹਰ ਕੱਢਣਗੇ। ਬਲਦੀ ਇੱਕ ਚੰਗਿਆੜੀ ਸਿੱਟਣ ਦੀ ਦੇਰ ਆ।" ਜੀਤ ਸੰਤੋਖ ਦਾ ਪਤਾ ਲੈਣ ਉਹਨਾਂ ਦੇ ਘਰ ਗਿਆ। ਨੈਬਾ ਤੇ ਬਲਬੀਰਾ ਤਾਂ ਖੇਤ ਗਏ ਹੋਏ ਸੀ। ਘਰ ਵਿੱਚ ਸੰਤੋਖ, ਨਸੀਬ ਤੇ ਰਾਣੋ ਹੀ ਸੀ। ਰਾਣੋ ਨਲਕਾ ਗੇੜ ਤੌੜਾ ਭਰ ਰਹੀ ਸੀ। ਨਸੀਬ ਤੇ ਸੰਤੋਖ ਦੋਹੇਂ ਮੰਜੇ 'ਤੇ ਬੈਠੇ ਸੀ। ਜੀਤ ਨੂੰ ਵੇਖ ਨਸੀਬ ਨੇ ਮੱਥੇ ਤਿਉੜੀ ਪਾ ਲਈ। ਰਾਣੋ ਨੇ ਸਤਿ ਸ੍ਰੀ ਅਕਾਲ ਬੁਲਾਈ। ਜੀਤ ਘਰ ਦੀ ਸੁੱਖ-ਸਾਂਦ ਪੁੱਛ ਕੇ ਅੰਦਰ ਆਉਣ ਲੱਗਿਆ ਤਾਂ ਨਸੀਬ ਨੇ ਦੂਰੋਂ ਹੀ ਕਿਹਾ, "ਬਾਈ ਵਰਗੇ ਤਾਂ ਘਰੇ ਹੈਨੀ, ਖੇਤ ਗਏ ਹੋਏ ਆ।" ਜੀਤ ਭੂਰੀਆਂ ਮੁੱਛਾਂ ਨੂੰ ਵੱਟ ਦਿੰਦਾ ਬੋਲਿਆ, "ਮੈਂ ਤਾਂ ਸੰਤੋਖ ਦਾ ਪਤਾ ਲੈਣ ਆਇਆ ਸੀ, ਕਿਵੇਂ ਆ ਹੁਣ?" ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇਣੇ ਅਤੇ ਚੈਨਲ ਨੂੰ Subscribe ਕੀਤੇ ਬਿਨਾਂ ਬਿਲਕੁਲ ਨਾ ਜਾਣਾ ਜੀ। ਧੰਨਵਾਦ।